ਬਾਬਾ ਜੀ, ਕੀ ਕਹਿੰਦਾ ਸੀ ਥੋੜੇ ਦਿਨ ਪਹਿਲਾਂ ਗੰਜੜ ਜਿਹਾ ਅਮਿਤ ਸ਼ਾਹ ਸੰਸਦ ਦੇ ਅੰਦਰ, ਹੈ ਨਾ, ਸੰਤ ਭਿੰਡਰਾਂ ਵਾਲੇ ਦਾ ਨਾਂ ਲੈਂਦਾ ਸੀਗਾ, ਅੰਮ੍ਰਿਤਪਾਲ ਨੂੰ ਕੋਟ ਕਰਦਾ ਸੀਗਾ ਵੀ ਅਸੀਂ ਫੜ ਲਿਆ ਜੀ, ਤੇ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਕਰਦਾ ਜੇਲ੍ਹ ਦੇ ਅੰਦਰ। ਜਿਨ੍ਹਾਂ ਨੂੰ ਫੜਨਾ ਸੀਗਾ, ਜਿਨ੍ਹਾਂ ਨੂੰ ਰੋਕਣਾ ਸੀਗਾ ਪਹਲਗਾਮ ਦੇ ਅੰਦਰ, ਉਹ ਤਾਂ ਤੁਹਾਡੇ ਤੋਂ ਰੁਕੇ ਨਹੀਂ ਹੈਗੇ। ਨਿਹੱਥਿਆਂ ਤੇ ਹੀ ਤੁਸੀਂ ਵਾਰ ਕਰਨਾ ਜਾਣਦੇ ਹੋ। ਅੰਮ੍ਰਿਤਪਾਲ ਨੇ ਤਾਂ ਹਜੇ ਕੋਈ ਹਥਿਆਰ ਨਹੀਂ ਚੱਕੇ ਸੀਗੇ, ਉਹ ਤਾਂ ਰਾਜ ਦੀ ਗੱਲ ਕਰਦਾ ਸੀ, ਨਸ਼ੇ ਤੋਂ ਦੂਰ ਹੋਣ ਦੀ ਗੱਲ ਕਰਦਾ ਸੀ। ਜਿਨ੍ਹਾਂ ਨੇ ਹਥਿਆਰ ਚੱਕੇ ਸੀ ਆਤੰਕਵਾਦੀ, ਉਹ ਤਾਂ ਰੁਕੇ ਨਹੀਂ ਤੁਹਾਡੇ ਤੋਂ, ਉਹ ਨਿਰਦੋਸ਼ੇ ਮਾਰਤੇ ਉੱਥੇ। ਦੇਸ਼ ਦਾ ਨਾਸ ਕਰਤਾ ਇਹਨਾਂ ਅਮਿਤ ਸ਼ਾਹ, ਮੋਦੀ ਵਰਗੇ ਗੰਦਾਂ ਨੇ। ਧਰਮ ਦੇ ਨਾਂ ਤੇ ਇੰਨਾ ਗੰਦ ਪਾਤਾ। ਕਦੇ ਤੁਸੀਂ ਰੇਹੜੀ ਦਾ ਪੁੱਛ ਕੇ ਵੀ ਯਾਰ ਰੇਹੜੀ ਕਿਹਦੀ ਹੈ, ਇਹਦੇ ਤੋਂ ਸਮਾਨ ਲੈਣਾ, ਇਹਦੇ ਤੋਂ ਨਹੀਂ ਲੈਣਾ। ਧਰਮ ਦੀ ਇੰਨੀ ਗੰਦੀ ਰਾਜਨੀਤੀ ਤੁਸੀਂ ਸਟਾਰਟ ਕਰਤੀ, ਮਾਈਨੋਰਟੀਜ਼ ਨਾਲ ਤੁਸੀਂ ਧੱਕਾ ਕਰਨ ਲੱਗ ਗਏ। ਠੀਕ ਹੈ, ਜਿਹੜਾ ਆਪਣੇ ਧਰਮ ਦੀ ਗੱਲ ਕਰਦਾ ਉਹਨੂੰ ਚੱਕ ਕੇ ਤੁਸੀਂ ਜੇਲ੍ਹਾਂ 'ਚ ਡੱਕ ਦਿੰਦੇ ਹੋ। ਜਿਹੜਾ ਰੋਕਣਾ ਸੀ ਉਹਨੂੰ ਰੋਕ ਲੈਂਦੇ। ਅਸੀਂ ਤਾਂ ਬਥੇਰਾ ਕਿਹਾ ਇਲੈਕਸ਼ਨਾਂ ਦੇ ਅੰਦਰ ਵੀ ਭਾਈ ਇਹ ਦੇਸ਼ ਦਾ ਨਾਸ ਕਰਨ ਤੇ ਲੱਗੇ ਹੋਏ ਨੇ, ਦੇਸ਼ ਨੂੰ ਵੇਚਣ ਤੇ ਲੱਗੇ ਹੋਏ, ਪਰ ਨਾ, ਕਲੰਨਾਂ ਦਾ ਦੇਸ਼ ਹੈ ਇਹ, ਇਹਨਾਂ ਨੂੰ ਕਿੱਥੇ ਸਮਝ ਆਉਂਦੀ ਆ। ਉਹ ਮਰ ਗਏ ਉੱਥੇ ਨਿਰਦੋਸ਼ੇ ਪਹਲਗਾਮ ਦੇ ਅੰਦਰ, ਧਰਮ ਦੀ ਰਾਜਨੀਤੀ ਦੀ ਭੇਂਟ ਚੜ੍ਹੇ ਨੇ। ਸ਼ਰਮ ਆਣੀ ਚਾਹੀਦੀ ਆ। ਔਰ ਜਿਨ੍ਹਾਂ ਨੇ ਮਾਰੇ, ਕਿਉਂਕਿ ਜਿਹੜੇ ਨਿਰਦੋਸ਼ਾਂ ਨੂੰ ਮਾਰਦੇ ਨੇ, ਇਨਸਾਨੀਅਤ ਦਾ ਕਤਲ ਕਰਦੇ ਨੇ, ਉਹਨਾਂ ਦਾ ਕੋਈ ਧਰਮ ਨਹੀਂ ਹੋਇਆ ਕਰਦਾ। ਜੇ ਅਸੀਂ ਕਿਸੇ ਧਰਮ ਨਾਲ ਇਹਨੂੰ ਅਟੈਚ ਕਰਾਂਗੇ ਨਾ, ਇਹ ਧਰਮ ਦਾ ਕਸੂਰ ਨਹੀਂ ਹੈਗਾ, ਇਹ ਤਾਂ ਸੋਚ ਹੁੰਦੀ ਹੈ ਗੰਦੀ। ਪਰ ਗੰਦ ਇਹ ਪਾਇਆ ਹੋਇਆ ਸਾਰਾ ਅਮਿਤ ਸ਼ਾਹ ਵਰਗੇ, ਮੋਦੀ ਵਰਗੇ ਗੰਦਾਂ ਦਾ, ਜਿਹੜੇ ਧਰਮ ਦੇ ਨਾਂ ਤੇ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਕਿੱਥੇ ਨਿਰਦੋਸ਼ੇ ਮਰਨ, ਚਾਹੇ ਹਿੰਦੂ ਮਰਨ, ਚਾਹੇ ਮੁਸਲਮਾਨ ਮਰਨ, ਚਾਹੇ ਸਿੱਖ ਮਰਨ, ਇਹਨਾਂ ਨੂੰ ਆਪਣੀ ਕੁਰਸੀਆਂ ਤੋਂ ਮਤਲਬ ਆ। ਤੇ ਅੱਜ ਰੈੱਡ ਕਾਰਪਟਾਂ ਤੇ ਫਿਰ ਕੇ ਉੱਥੇ ਸ਼ਰਧਾਂਜਲੀਆਂ ਦੇ ਰਹੇ ਨੇ ਅਮਿਤ ਸ਼ਾਹ ਵਰਗੇ, ਰੈੱਡ ਕਾਰਪਟ ਵਿਛਾਏ ਹੋਏ ਨੇ ਸ਼ਰਧਾਂਜਲੀ ਦੇਣ ਵਾਸਤੇ ਵੀ। ਨਾਸ ਕਰਤਾ ਇਹਨਾਂ ਦੇਸ਼ ਦਾ। ਉਹ ਬਾਘਾ ਬਾਰਡਰ ਬੰਦ ਕਰਤਾ। ਬਾਘਾ ਬਾਰਡਰ ਤੋਂ ਆਏ ਸੀ ਉਹ। ਬਾਘੇ ਬਾਰਡਰ ਤੋਂ ਤਾਂ ਆਪਣਾ ਚੜ੍ਹਦੇ ਪੰਜਾਬ ਵਾਲੇ ਲਹਿੰਦੇ ਪੰਜਾਬ 'ਚ ਮੱਥਾ ਟੇਕਣ ਜਾਂਦੇ ਨੇ। ਇਹਦੇ ਤੋਂ ਵੀ ਮੱਚਦੇ ਨੇ ਇਹ ਵੀ ਜਮਾ ਤੋੜ ਦੋ ਰਿਸ਼ਤੇ, ਹੈ ਨਾ, ਵੀ ਜਿਹੜਾ ਪਿਆਰ ਵਧਿਆ ਹੋਇਆ ਆਪਸ 'ਚ ਨਾ, ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦਾ। ਬਹੁਤ ਵੱਡੀਆਂ ਚਾਲਾਂ ਨੇ ਇਹਨਾਂ ਦੀਆਂ ਬਾਬਾ ਜੀ, ਪਰ ਦੇਸ਼ ਦਾ ਨਾਸ ਕਰਤਾ ਇਹਨਾਂ ਨੇ ਧਰਮ ਦੇ ਰਾਜਨੀਤੀ ਦੇ ਨਾਮ ਦੇ ਅੰਦਰ। ਕਿਉਂਕਿ ਧਰਮ ਤਾਂ ਇਹ ਸਿਖਾਉਂਦਾ ਵੀ ਸਾਰਿਆਂ ਦੀ ਇੱਜ਼ਤ ਕਰੋ, ਸਾਰੇ ਇਕੱਠੇ ਰਹਿਣ, ਸਾਰੇ ਇੱਕ ਦੂਜੇ ਦੀ ਰਿਸਪੈਕਟ ਕਰਨ, ਹੈ ਨਾ, ਦੇਸ਼ ਦਾ ਮਾਹੌਲ ਐਵੇਂ ਦਾ ਹੋਵੇ, ਕਿਉਂਕਿ ਸਭ ਨੇ ਭਾਈ ਇਸ ਦੇਸ਼ ਨੂੰ ਬਚਾਉਣ ਵਾਸਤੇ ਕੁਰਬਾਨੀਆਂ ਦਿੱਤੀਆਂ ਹੋਈਆਂ ਨੇ, ਪਰ ਇਹਨਾਂ ਨੇ ਦੇਸ਼ ਦਾ ਨਾਸ ਕਰਤਾ।